ਗੁੱਡ ਈਵਨਿੰਗ ਫਰੈਂਡਸ, ਸ਼ਾਮ ਦੇ ਤਕਰੀਬਨ 4:30 ਹੋ ਗਏ ਹੈ ਤੇ ਆਪਾਂ ਲੱਗੇ ਆ ਜੀ ਘੀ ਕੱਢਣ, ਕਿਉਂਕਿ ਮੈਂ ਨਾ ਮਲਾਈ ਇਕੱਠੀ ਕਰੀ ਹੋਈ ਹੈ ਜੀ। ਬਹੁਤ ਦਿਨਾਂ ਦੀ ਮਲਾਈ ਪਈ ਹੈ ਮੇਰੇ ਕੋਲ ਤੇ ਮੇਰੇ ਕੋਲ ਮਲਾਈ ਪਈ ਹੈ ਜੀ, ਇਹ ਤਕਰੀਬਨ 15-20 ਦਿਨਾਂ ਦੀ ਹੈ। ਤੁਸੀਂ 20 ਦਿਨਾਂ ਦਾ ਆਈਡੀਆ ਲਾ ਲਓ ਤੇ ਇਹ 20 ਦਿਨਾਂ ਦੀ ਮਲਾਈ ਹੈ। ਇਹ ਤੋਂ ਆਪਾਂ ਘੀ ਕੱਢਣਾ ਹਨਾ। ਇਹ ਆਪਣੀ 20 ਦਿਨਾਂ ਦੀ ਮਲਾਈ ਹੈ ਜਿਹੜੀ ਆਪਾਂ ਨੇ ਇੱਕ ਡੋਂਗੇ 'ਚ ਕੱਢੀ ਹੋਈ ਹੈ। ਆਪਾਂ ਤਾਜ਼ਾ ਦੁੱਧ ਆਂਦਾ ਫਰੈਸ਼, ਡੇਲੀ ਉਬਾਲ ਕੇ ਆਪਾਂ ਫਰਿੱਜ 'ਚ ਰੱਖ ਦਿੰਨੇ ਆ ਤੇ ਇਸ ਤੋਂ ਆਪਾਂ ਹੁਣ ਘੀ ਕੱਢੂਗੇ ਹਨਾ। ਕਈ ਵਾਰ ਜਿਨ੍ਹਾਂ ਦੇ ਮਧਾਣੀ ਨਹੀਂ ਹੁੰਦੀ, ਮਤਲਬ ਰਿੜਕਦੇ ਆ, ਉਹ ਮੱਖਣ ਦਾ ਘੀ ਕੱਢਦੇ ਆ, ਲੇਕਿਨ ਆਪਾਂ ਮਲਾਈ ਦਾ ਕੱਢੂਗੇ ਕਿਉਂਕਿ ਮੇਰੇ ਕੋਲ ਮਧਾਣੀ ਨਹੀਂ ਹੈਗੀ ਹਨਾ। ਤੇ ਆਪਾਂ ਹੁਣ ਇਹਦਾ ਘੀ ਕੱਢਾਂਗੇ। ਤੇ ਚਲੋ ਜੀ, ਪਹਿਲਾਂ ਆਪਾਂ ਕੜਾਹੀ ਰੱਖਦੇ ਆ ਉੱਪਰ। ਤੇ ਚਲੋ ਜੀ, ਪਹਿਲਾਂ ਆਪਾਂ ਕੜਾਹੀ ਰੱਖਦੇ ਆ ਉੱਪਰ। ਕੜਾਹੀ ਨੂੰ ਆਪਾਂ ਸਾਫ਼ ਕਰ ਲੈਂਦੇ ਆ। ਪਹਿਲਾਂ ਥੋੜਾ ਜਿਹਾ ਨਾ ਇਹ ਗਰਮ ਕਰ ਲੈਂਦੇ ਆ, ਕਿਉਂਕਿ ਇਹ ਨਾ ਪਿਘਲ ਜੂਗਾ ਨਾ, ਫਿਰ ਫਟਾਫਟ ਇਹਨੇ ਕੜਾਹੀ 'ਚ ਪੈ ਜਾਣਾ ਹਨਾ। ਥੋੜਾ ਜਿਹਾ ਗਰਮ ਕਰ ਲੈਣਾ ਇਹਨੂੰ ਆਪਾਂ ਨੇ ਮਲਾਈ ਨੂੰ। ਜੋ ਨੀਚੇ ਚਿਪਕਿਆ ਹੋਇਆ ਨਾ, ਇਹ ਸਾਰਾ ਬਾਉਲ ਭਾਂਡਾ ਗਰਮ ਹੋ ਕੇ ਫਟਾਫਟ ਨਿਕਲ ਕੇ ਨਾ ਇਹ ਕੜਾਹੀ 'ਚ ਪੈ ਜਾਊਗਾ, ਫਿਰ ਉਸ ਤੋਂ ਬਾਅਦ ਘੀ ਨਿਕਲੂਗਾ। ਲੋ ਜੀ, ਗਰਮ ਹੋ ਗਿਆ ਬਾਉਲ ਆਪਣਾ ਤੇ ਗਰਮ ਹੋ ਕੇ ਨਾ ਇਹ ਨਿਕਲ ਗਈ ਸਾਰੀ ਮਲਾਈ ਸਾਈਡ 'ਚ। ਤੇ ਹੁਣ ਆਪਾਂ ਕੱਢਾਂਗੇ ਜੀ ਘੀ ਤੇ ਤੁਹਾਨੂੰ ਦਿਖਾ ਦਿੰਨੇ ਆ ਘੀ ਕੱਢਾਂਗੇ ਆਪਾਂ ਹੁਣ। ਫਲੇਮ ਕਰ ਦਿੰਨੇ ਆਪਾਂ ਤੇਜ਼। ਤੋ ਲੋ ਜੀ, ਆ ਦੇਖੋ, ਸਾਈਡਾਂ 'ਚ ਪਿਘਲਣੀ ਸ਼ੁਰੂ ਹੋ ਗਈ ਨਾ ਮਲਾਈ। ਜਦੋਂ ਪਿਘਲਣੀ ਸ਼ੁਰੂ ਹੋ ਜੂਗੀ, ਫਿਰ ਆਸਾਨੀ ਨਾਲ ਆਰਾਮ ਤੋਂ ਆਪਾਂ ਇਹਨੂੰ ਭੰਨ ਦਾਂਗੇ। ਜੋ ਮਲਾਈ ਦਾ ਪਾਰਟ ਹੈ ਨਾ, ਇਹ ਗਾੜਾ ਗਾੜਾ ਜਿਹਾ, ਇਹਨੂੰ ਆਪਾਂ ਭੰਨ ਦਾਂਗੇ ਚੰਗੀ ਤਰ੍ਹਾਂ ਤੇ ਇਸ ਤੋਂ ਆਪਾਂ ਘੀ ਬਣਾਵਾਂਗੇ। ਇਹ ਆਪਣੇ ਕੋਲ ਕਿਲੋ ਸਾਰੀ ਮਲਾਈ ਹੋਣੀ, 1 ਕਿਲੋ ਤੋਂ ਉੱਪਰ ਹੀ ਹੋਣੀ I think. ਵਜਨ ਹੁੰਦਾ ਨਾ, I think 1.5 kilo ਸਾਰੀ ਹੋਣੀ। ਤੇ ਦੇਖਦੇ ਹਾਂ ਜੀ ਕਿੰਨਾ ਘੀ ਨਿਕਲੂਗਾ ਆਪਣਾ ਹਨਾ ਇਹਦੇ ਵਿੱਚੋਂ। ਤੇ ਬਸ ਆਪਾਂ ਨੇ ਇਹਨੂੰ ਹਿਲਾਉਂਦੇ ਜਾਣਾ ਐਵੇਂ। ਬਸ ਇਸ ਤਰ੍ਹਾਂ ਹਿਲਾਉਂਦੇ ਰਹੋ ਤੁਸੀਂ। ਬਾਕੀ ਜੇ ਉਬਲੂਗਾ ਨਾ, ਤੁਸੀਂ ਫਲੇਮ ਨਾ ਘੱਟ ਕਰ ਸਕਦੇ ਹੋ ਹਨਾ। ਤੁਸੀਂ ਗੈਸ ਨਾ ਆਹ ਫਲੇਮ ਘੱਟ ਕਰ ਲਓ, ਫਿਰ ਉਬਲੂਗਾ ਨਹੀਂ ਆਹ ਹਨਾ, ਨਹੀਂ ਬਾਹਰ ਨਿਕਲ ਜਾਂਦਾ ਹੈ। ਤੁਸੀਂ ਘੱਟ ਕਰ ਲਓ ਇਹਨੂੰ, ਫਿਰ ਇਹ ਹੌਲੀ ਹੌਲੀ ਹੌਲੀ, ਘੰਟਾ ਲੱਗਦਾ, ਘੰਟੇ ਦੇ ਵਿੱਚ ਤੁਹਾਡਾ ਘੀ ਐਨ ਨਿਕਲ ਜੂਗਾ ਮਲਾਈ ਦਾ। ਬਸ ਇਹਨੂੰ ਫੇਰੀ ਜਾਓ, ਐਵੇਂ ਫੇਰੀ ਜਾਓ, ਘਬਰਾਓ ਨਾ। ਜੇ ਉਬਲੂਗਾ ਨਾ, ਤੁਸੀਂ ਗੈਸ ਘੱਟ ਕਰ ਲਓ ਬਸ, ਫਿਰ ਬਾਹਰ ਨਹੀਂ ਨਿਕਲੂਗਾ। ਫਲੇਮ ਆਪਾਂ ਨੇ ਲੋ ਕਰ ਲਿਆ, ਹੁਣ ਆਪਾਂ ਇਹਨੂੰ ਹਾਈ ਹਿਲਾਈ ਜਾਓ।
ਬਸ ਜਿੰਨਾ ਇੱਕ ਵਾਰ ਮੱਚਣਾ ਮੱਚ ਲੂਗਾ ਆਹ, ਫਿਰ ਉਸ ਤੋਂ ਬਾਅਦ ਘੀ ਨਿਕਲਣਾ ਸ਼ੁਰੂ ਹੋ ਜਾਣਾ। ਇਹ ਪਾਣੀ ਜਿਹਾ ਜਿਹੜਾ ਵਿੱਚ ਹੁੰਦਾ ਨਾ, ਇਹ ਸਾਰਾ ਮੱਚ ਜੂਗਾ, ਦੁੱਧ ਜਿਹਾ ਹੈਗਾ ਜਿਹੜਾ। ਲੋ ਜੀ, ਬਸ ਤੁਸੀਂ ਏਦਾਂ ਹਿਲਾਉਂਦੇ ਜਾਣਾ ਇਹਨੂੰ, ਬਸ ਜੇ ਉੱਪਰ ਨੂੰ ਉਬਲੇ ਨਾ, ਜਦੀ ਹਿਲਾ ਦੇਣਾ ਤੁਸੀਂ। ਔਰ ਉਸ ਤੋਂ ਬਾਅਦ ਤੁਹਾਡਾ ਤਕਰੀਬਨ 1 ਘੰਟਾ ਲੱਗਣਾ ਜੀ ਘੀ ਕੱਢਦੇ ਹੋਏ, 1 ਘੰਟੇ ਦਾ ਟਾਈਮ ਲੱਗੂਗਾ। ਤੇ ਆਪਾਂ ਮਿਲਦੇ ਹਾਂ ਜੀ 1 ਘੰਟੇ ਤੱਕ, ਹਨਾ। ਜਦੋਂ ਘੀ ਨਿਕਲੂਗਾ ਨਾ, ਫਿਰ ਤੁਹਾਨੂੰ ਦਿਖਾਵਾਂਗੇ। ਹਲੇ ਮੱਚੀ ਜਾਊਗਾ, ਬਸ ਤੁਸੀਂ ਵਿੱਚ ਵਿੱਚ ਕੜਛੀ ਫੇਰਦੇ ਰਹੋ, ਵਿੱਚ ਵਿੱਚ ਤੁਸੀਂ ਕੜਛੀ ਫੇਰਦੇ ਰਹਿਣੀ ਆ। ਫਿਰ ਮਿਲਦੇ ਹਾਂ ਆਪਾਂ ਥੋੜ੍ਹੀ ਦੇਰ ਤੱਕ। ਇਹ ਮੇਰੇ ਤੋਂ ਉਬਲ ਗਿਆ ਤਾ ਜੀ, ਮੈਨੂੰ ਕੋਈ ਆ ਗਿਆ, ਮੈਂ ਦੇਖਣ ਚਲੀ ਗਈ ਤੇ ਮੈਂ ਫਲੇਮ ਲੋ ਕਰਿਆ ਹੋਇਆ ਤਾ, ਲੇਕਿਨ ਮੈਂ ਪਤਾ ਨਹੀਂ ਹਾਈ ਹੋ ਗਿਆ ਮੇਰੇ ਤੋਂ ਗਲਤੀ ਨਾਲ, ਤਾਂ ਉਬਲਿਆ। ਨਹੀਂ ਤੁਸੀਂ ਫਲੇਮ ਲੋ ਰੱਖੋਗੇ ਨਾ, ਇਹ ਕਦੀ ਵੀ ਬਾਹਰ ਨਹੀਂ ਨਿਕਲਦਾ ਹੈਗਾ। ਇਹ ਮੇਰੀ ਗਲਤੀ ਦੇ ਨਾਲ ਨਿਕਲਿਆ ਬਾਹਰ। ਤੇ ਮਿਲਦੇ ਹਾਂ ਜੀ ਆਪਾਂ 1 ਘੰਟੇ ਤੱਕ, ਹਨਾ, ਜਦੋਂ ਘੀ ਨਿਕਲ ਜੂਗਾ। ਤੇ ਲੋ ਜੀ ਫਰੈਂਡਸ, ਤੁਸੀਂ ਦੇਖ ਸਕਦੇ ਹੋ ਤੇ ਘੀ ਦੇਖੋ ਤੁਸੀਂ ਹੁਣ, ਇਹ ਹੈ ਜੀ ਆਪਣਾ ਘੀ ਜੋ ਨਿਕਲ ਰਿਹਾ। ਇਹ ਘੀ ਅਲੱਗ ਹੋ ਜਾਣਾ ਤੇ ਆਪਣਾ ਇਹ ਜੋ ਨੀਚੇ ਮਲਾਈ ਜੀ ਆ ਨਾ, ਇਹ ਸਾਈਡ 'ਚ ਆਪਣੇ ਆਪ ਰਹਿ ਜਾਣੀ ਹੈ, ਹਨਾ। ਲੋ ਜੀ, ਇਹ ਨਿਕਲ ਚੁੱਕਿਆ ਜੀ ਆਪਣਾ ਘੀ। ਬਸ 10 ਕੁ ਮਿੰਟ ਆਪਣੇ ਹੋਰ ਲੱਗਣੇ ਆ ਤੇ ਫਿਰ ਆਪਾਂ ਨੇ ਠੰਡਾ ਕਰਕੇ ਪੀਪੀ 'ਚ ਪਾ ਦੇਣਾ ਹੈ। ਇਹ ਆਪਣੇ ਘੀ ਕੱਢਣ ਦੀ ਤਰੀਕਾ ਹੈ ਜੋ ਕਿ ਤੁਸੀਂ, ਚਲੋ ਆਂਦਾ ਤਾਂ ਵੈਸੇ ਸਾਰਿਆਂ ਨੂੰ ਹੀ ਹੈ, ਹਨਾ। ਕਈ ਵਾਰ ਕਈਆਂ ਨੂੰ ਘੀ ਮਲਾਈ ਦਾ ਨਹੀਂ ਕੱਢਣਾ ਆਂਦਾ, ਹਨਾ। ਉਹ ਦੱਸਿਆ ਮੈਂ, ਕਈ ਵਾਰ ਅਗਲਾ ਮੱਖਣ ਦਾ ਕੱਢਦਾ ਆ, ਪਰ ਮੈਂ ਮੱਖਣ ਦਾ ਨਹੀਂ, ਮੈਂ ਸਿੱਧੀ ਮਲਾਈ ਦਾ ਕੱਢਦੀ ਹੁੰਨੀ ਆ। ਇਹ ਦੇਖੋ, ਇਹ ਜੋ ਤੁਹਾਨੂੰ ਦਿਖ ਰਿਹਾ ਨਾ, ਇਹ ਸਾਰਾ ਦੇਸੀ ਘੀ ਹੈ ਜੀ, ਪਿਓਰ ਘੀ ਹੈ ਜੀ ਆਪਣੇ ਘਰ ਦਾ, ਇਹ ਕੋਈ ਮਿਲਾਵਟ ਨਹੀਂ ਹੈ ਇਹਦੇ ਵਿੱਚ। ਤੇ ਦੁੱਧ ਵੀ ਸਾਡਾ ਕਿਸੇ ਦੇ ਘਰ ਤੋਂ ਲਾਇਆ ਹੋਇਆ ਵਧੀਆ ਦੁੱਧ ਹੈ, ਜੋ ਕਿਸੇ ਦੇ ਘਰ ਤੋਂ ਲੱਗਿਆ ਵਾ, ਮਤਲਬ ਸਾਡੇ ਖਾਸ ਹੈ ਜੋ ਦੇਣ ਆਉਂਦੇ ਆ। ਤੇ ਚਲੋ ਜੀ, ਘੀ ਆਪਣਾ ਨਿਕਲ ਚੁੱਕਿਆ ਤੇ ਥੋੜ੍ਹੀ ਦੇਰ ਤੱਕ ਆਪਾਂ ਗੈਸ ਕਰਾਂਗੇ ਬੰਦ, ਫਿਰ ਠੰਡਾ ਕਰਕੇ ਪਾਵਾਂਗੇ ਆਪਾਂ ਪੀਪੀ 'ਚ ਤੇ ਫਿਰ ਤੁਹਾਨੂੰ ਦਿਖਾਵਾਂਗੇ ਠੰਡਾ ਹੋ ਜਾਊਗਾ ਜਦੋਂ ਘੀ ਨਿਕਲਿਆ ਹੋਇਆ। ਐਨੇ ਘੀ ਨਿਕਲਦਾ ਹਨਾ ਇੱਕ ਪਾਸੇ, ਤੇ ਫਿਰ ਆਪਾਂ ਠੰਡਾ ਹੋ ਜਾਊਗਾ ਨਾ, ਫਿਰ ਤੁਹਾਨੂੰ ਦਿਖਾਉਂਗੀ ਮੈਂ। ਆ ਦੇਖੋ, ਵੈਸੇ ਤੁਸੀਂ ਨੇੜੇ ਤੇ ਦੇਖ ਲਓ, ਇਹ ਦੇਖੋ, I think ਤੁਹਾਨੂੰ ਦਿਖ ਰਿਹਾ। ਤੇ ਬਸ ਇਦਾਂ ਘੀ ਨਿਕਲ ਜਾਣਾ ਆਪਣਾ ਮਲਾਈ ਦਾ। ਕਈ ਮੱਖਣ ਦਾ ਵੀ ਕੱਢਦੇ ਆ, ਮੱਖਣ ਦਾ ਮੱਚਦਾ ਨਹੀਂ ਹੈਗਾ ਭਾਂਡਾ ਜ਼ਿਆਦਾ, ਬਟ ਜੇ ਮਧਾਣੀ ਨਹੀਂ ਹੈਗੀ ਆਪਣੇ ਕੋਲ, ਹਨਾ, ਦੁੱਧ ਵੀ ਨਹੀਂ ਹੈਗਾ ਫਾਲਤੂ, ਕਿਉਂਕਿ ਮੱਖਣ ਵੀ ਤਾਂ ਹੀ ਨਿਕਲੂਗਾ ਜੇ ਮਧਾਣੀ ਹੋਊਗੀ, ਥੋੜ੍ਹਾ ਜਿਹਾ ਆਪਣਾ ਦੁੱਧ ਫਾਲਤੂ ਪਾਉਂਗੇ ਵਿੱਚ, ਦਹੀਂ ਦਾ ਜਾਗ ਲਾਉਂਗੇ ਤਾਂ ਮੱਖਣ ਨਿਕਲਦਾ ਹੈ। ਬਟ ਆਪਾਂ ਨੇ ਸਿੱਧੀ ਮਲਾਈ, ਡੇਲੀ ਦੁੱਧ ਉਬਾਲ ਕੇ ਰੱਖ ਦਿੰਨੀ ਆ ਮੈਂ, ਤੇ ਉਹਦੇ ਉੱਪਰ ਜੋ ਮਲਾਈ ਉਤਰਦੀ ਹੈ, ਇੱਕ ਭਾਂਡਾ ਲਾਇਆ ਹੋਇਆ, ਅੱਜ ਉਹ ਭਾਂਡਾ ਭਰ ਗਿਆ ਤਾਂ 20 ਦਿਨਾਂ ਦੀ ਮਲਾਈ ਤੀ ਮੇਰੇ ਕੋਲ ਇਕੱਠੀ ਹੋਈ ਹੋਈ। ਤੇ ਆਪਾਂ ਇਹ ਘੀ ਕੱਢ ਰਹੇ ਹਾਂ। ਕਈ ਵਾਰ ਆਪਾਂ ਕਰੀਮ ਲੈ ਕੇ ਵੀ ਕੱਢ ਲੈਂਦੇ ਆ, ਹਨਾ, ਬਟ ਉਹਦੇ ਵਿੱਚ ਵੀ ਮੈਨੂੰ ਯਕੀਨ ਜਿਹਾ ਨਹੀਂ ਆਉਂਦਾ ਹੈਗਾ। ਇਹ ਵਾਲੀ ਟ੍ਰਿਕ ਮੈਨੂੰ ਸਭ ਤੋਂ ਵਧੀਆ ਲੱਗੀ ਹੈ, ਤੇ ਜੋ ਘੀ ਨਿਕਲਿਆ ਤੁਹਾਡੇ ਸਾਹਮਣੇ ਦੇਖੋ ਕਿੰਨੀ ਚਮਕ ਆ ਰਹੀ ਹੈ ਘੀ ਦੇ ਵਿੱਚ। ਪਿਓਰ ਘੀ ਹੈ ਜੀ ਇਹ, ਕੋਈ ਮਿਲਾਵਟ ਨਹੀਂ ਹੈਗੀ ਵਿੱਚ, ਕਿਸੇ ਤਰ੍ਹਾਂ ਦੀ ਕੋਈ ਵੀ ਮਿਲਾਵਟ ਨਹੀਂ ਹੈਗੀ ਜੀ, ਬਿਲਕੁਲ ਫਰੈਸ਼ ਔਰ ਪਿਓਰ ਘੀ ਹੈ। ਤੇ ਕਮੈਂਟ ਕਰਕੇ ਦੱਸਿਓ ਜੀ ਕਿਹਨੂੰ ਕਿਹਨੂੰ ਵਧੀਆ ਲੱਗਿਆ ਘਰ ਦਾ ਘੀ, ਕਿਹਨੂੰ ਕਿਹਨੂੰ ਪਸੰਦ ਹੈ ਦੇਸੀ ਘੀ। ਤੇ ਜੋ ਇਹ ਬਾਅਦ ਚ ਬਚੂਗਾ ਨਾ, ਇਹ ਵੀ ਵੇਸਟ ਨਹੀਂ ਜਾਂਦਾ, ਇਹਦੀ ਵੀ ਆਪਾਂ ਪਿੰਨੀਆਂ ਬਣਾ ਕੇ ਖਾ ਸਕਦੇ ਹਾਂ। ਕਿਉਂਕਿ ਇਹ ਆਪਾਂ ਹੁਣ ਚਾਹ ਪਾਣੀ ਦੇ ਨਾਲ ਪੁਣ ਕੇ ਘੀ ਸਾਈਡ 'ਚ ਕੱਢ ਲੈਣਾ, ਤੇ ਜਿਹੜਾ ਇਹ ਵਿੱਚ ਰਹਿ ਗਿਆ, ਇਹ ਮੱਚਿਆ ਹੋਇਆ, ਇਹ ਬੱਚੇ ਨਾ ਕਈ ਵਾਰ ਚੀਨੀ ਚੁੰਨੀ ਪਾ ਕੇ ਵੀ ਖਾ ਲੈਂਦੇ ਆ। ਤੇ ਲੋ ਜੀ, ਬਸ ਥੋੜਾ ਹੀ ਟਾਈਮ ਹੈ, ਘੀ ਆਪਾਂ ਨੇ ਢੱਕ ਕੇ ਰੱਖ ਦਿੰਨੇ ਆ। ਫਿਰ ਜਦੋਂ ਠੰਡਾ ਹੋ ਜਾਊਗਾ ਨਾ, ਫਿਰ ਤੁਹਾਨੂੰ ਦਿਖਾਵਾਂਗੇ ਵੀ ਦੇਖੋ ਹੁਣ ਪੀਪੀ 'ਚ ਪਾ ਕੇ ਵੀ ਇਹ ਆਪਾਂ ਨੇ ਘੀ ਕੱਢਿਆ ਹੈ। ਹੁਣ ਘੀ ਨਿਕਲ ਚੁੱਕਿਆ, ਤੁਸੀਂ ਦੇਖੋ, ਇਹ ਦੇਖੋ, ਇਸ ਤਰ੍ਹਾਂ ਤੁਹਾਡਾ ਘੀ ਉੱਪਰ ਆ ਜਾਣਾ ਨਿਕਲ ਕੇ। ਤਾਂ ਜੋ ਨੀਚੇ ਫਾਲਤੂ ਦਾ ਇਹ ਉਹ ਰਹਿ ਜਾਂਦਾ ਨਾ, ਜੋ ਮਤਲਬ ਪਾਣੀ ਪੂਣੀ ਹੁੰਦਾ ਜਾਂ ਕੋਈ ਗਾੜ੍ਹਾ ਸਮਾਨ ਜਾਂ, ਉਹ ਨੀਚੇ ਰਹਿ ਜਾਣਾ ਇਹਦੇ, ਹਨਾ। ਤੇ ਇਹ ਜਿਹੜਾ ਘੀ ਨਿਕਲ ਕੇ ਆਪਣਾ ਉੱਪਰ ਆ ਗਿਆ, ਹਨਾ। ਤੇ ਪਲੀਜ਼ ਲਾਈਕ ਕਮੈਂਟ ਕਰਕੇ ਦੱਸਿਓ ਜੀ ਤੁਹਾਨੂੰ ਘੀ ਦੀ ਰੈਸਿਪੀ ਕਿਸ ਤਰ੍ਹਾਂ ਦੀ ਲੱਗੀ। ਤੇ ਮਲਾਈ ਦਾ ਘੀ ਕੱਢਿਆ ਜੀ ਮੈਂ, ਇਹ ਦੇਖੋ, ਇਹ ਪਿਓਰ ਘੀ ਆ ਆਪਣਾ, ਇਹ ਦੇਖੋ, ਕੋਈ ਮਿਲਾਵਟ ਨਹੀਂ ਵਿੱਚ, ਬਿਲਕੁਲ ਪਿਓਰ ਘੀ ਆ ਆਪਣਾ ਆਹ। ਲੋ ਜੀ, ਘੀ ਆਪਾਂ ਨੇ ਕੱਢ ਲਿਆ ਤੇ ਘੀ ਕੱਢ ਕੇ ਨਾ ਆਪਾਂ ਨੇ ਪੀਪੀ 'ਚ ਪਾਤਾ। ਇਹ ਪੀਪੀ ਲਾਈ ਆ ਜੀ ਮੈਂ ਘੀ ਵਾਸਤੇ, ਕਿਉਂਕਿ ਆਪਾਂ ਨੇ ਘੀ ਕੱਢਣਾ ਤਾਂ ਖੁੱਲਾ ਭਾਂਡਾ ਹੀ ਠੀਕ ਹੈ, ਕਿਉਂਕਿ ਦੁਬਾਰਾ ਫੇਰ ਕੱਢ ਕੇ ਵਿੱਚ ਪਾਣਾ, ਹਨਾ। ਤੇ ਲੋ ਜੀ, ਇਹ ਆਪਣਾ ਦੇਸੀ ਘੀ ਜੋ ਕਿ ਪਿਓਰ ਦਾ ਘੀ ਹੈ। ਔਰ ਕਮੈਂਟ ਕਰਕੇ ਦੱਸਿਓ ਜੀ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਹੈ। ਲੋ ਜੀ, ਮੈਂ ਤੁਹਾਡੇ ਨਾਲ ਦੇਸੀ ਘੀ ਦੀ ਰੈਸਿਪੀ ਸ਼ੇਅਰ ਕਰੀ ਹੈ ਤੇ ਕਮੈਂਟ, ਲਾਈਕ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮੈਨੂੰ ਜ਼ਰੂਰ ਦੱਸਿਓ ਜੀ ਦੇਸੀ ਘੀ ਜੋ ਮੈਂ ਹੁਣ ਕੱਢ ਕੇ ਦਿਖਾਇਆ ਤੁਹਾਨੂੰ ਮਲਾਈ ਦਾ, ਵਾਕਈ ਤੁਸੀਂ ਇਦਾਂ ਹੀ ਕੱਢਦੇ ਹੁੰਦੇ ਆ? ਤੇ ਪਲੀਜ਼ ਜ਼ਰੂਰ ਦੱਸਿਓ ਮੈਨੂੰ, ਜੇ ਕੋਈ ਹੋਰ ਟ੍ਰਿਕ ਹੈਗੀ ਆ ਤੁਹਾਡੇ ਕੋਲ ਘੀ ਕੱਢਣ ਦੀ ਤਾਂ ਉਹ ਵੀ ਮੈਨੂੰ ਜ਼ਰੂਰ ਦੱਸਿਓ, ਹਨਾ। ਤੇ ਮੈਂ ਤਾਂ ਮਲਾਈ ਦੀ ਐਵੇਂ ਹੀ ਕੱਢਦੀ ਹੁੰਨੀ ਆ, ਜਿਵੇਂ ਮਲਾਈ ਦਾ ਹੁਣ ਕੱਢਿਆ ਮੈਂ, ਹਨਾ। ਤੇ ਉਸ ਤੋਂ ਬਾਅਦ ਇੱਕ ਚੀਜ਼ ਤੁਹਾਨੂੰ ਹੋਰ ਦਿਖਾਨੀ। ਇੱਧਰ ਹੈ ਲੱਡੂ, ਜੋ ਕਿ ਮਲਾਈ ਦੇ ਹੇਠਾਂ ਖੋਆ ਜਿਹਾ ਨਿਕਲ ਜਾਂਦਾ ਨਾ, ਉਹ ਖੋਏ ਜਿਹੇ ਦੇ ਵਿੱਚ ਆਪਾਂ ਨੇ ਬੂਰਾ ਰਲਾ ਕੇ ਨਾ ਲੱਡੂ ਵੱਟ ਤੇ, ਹਨਾ, ਬੂਰਾ ਰਲਾ ਕੇ ਆਪਾਂ ਨੇ ਲੱਡੂ ਵੱਟ ਤੇ। ਕਾਜ ਦੋ ਬਟਨ, ਨਾਲੇ ਤਾਂ ਆਪਾਂ ਨੇ ਲੱਡੂ ਬਣਾ ਲਏ ਔਰ ਨਾਲੇ ਆਪਾਂ ਨੇ ਘੀ ਕੱਢ ਲਿਆ, ਹਨਾ। ਦੇਖੋ ਦੋ ਫਾਇਦੇ ਹੋ ਗਏ, ਨਾਲੇ ਆਪਾਂ ਨੇ ਘੀ ਕੱਢ ਲਿਆ ਤੇ ਜਿਹੜਾ ਨੀਚੇ ਇਹਦਾ ਖੋਆ ਜਿਹਾ ਬਚਿਆ ਤਾਂ ਉਹਦੇ ਵਿੱਚ ਆਪਾਂ ਨੇ ਬੂਰਾ ਰਲਾ ਕੇ ਲੱਡੂ ਵੱਟ ਤੇ। ਕੋਈ ਵੀ ਚੀਜ਼ ਆਪਣੀ ਵੇਸਟ ਨਹੀਂ ਗਈ ਹੈਗੀ, ਬਿਲਕੁਲ ਵੀ ਵੇਸਟ ਨਹੀਂ ਕਰਿਆ ਆਪਾਂ ਨੇ। ਤੇ ਆਪਾਂ ਨੇ ਭਾਂਡੇ ਵੀ ਮਾਂਜ ਕੇ ਚਿਣਤੇ ਆ ਹੇਠਾਂ, ਦੇਖੋ ਹੇਠਾਂ ਲਾਤੇ ਆਪਾਂ ਨੇ ਭਾਂਡੇ ਵੀ ਮਾਂਜ ਕੇ, ਜਿਹਦੇ ਵਿੱਚ ਆਪਾਂ ਨੇ ਘੀ ਕੱਢਿਆ ਤਾ। ਤੇ ਚਲੋ ਜੀ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ। ਤੇ ਇਹ ਤਾਂ ਜੀ ਆਪਣਾ ਦੇਸੀ ਘੀ ਕੱਢਣ ਦਾ ਤਰੀਕਾ ਮਲਾਈ ਦਾ। ਤੇ ਬਾਏ ਬਾਏ ਜੀ।